ਮੇਰੀ ਸੁਨਿਮਰ ਬੇਨਤੀ ਆ, ਸਭ ਤੋਂ ਪਹਿਲਾਂ ਇੱਕ ਵਾਰੀ ਫਤਿਹ ਜ਼ਰੂਰ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਾ ਉੱਚੀ ਬੋਲੋ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ। ਇੱਕਦਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ।
ਨਹੀਂ ਜੀ, ਸਾਨੂੰ ਸਵਾਲ ਦਾ ਜਵਾਬ ਦੇ ਦਿਓ ਪਹਿਲਾਂ।
ਮੈਂ ਦਿੰਦਾ ਜਵਾਬ, ਕਾਹਲੀ ਨਾ ਕਰੋ, ਸਹਿਜ ਰਹਿ ਕੇ, ਸਹਿਜ ਰਿਹਾ ਕਰੋ।
ਪਿੱਛੇ ਤੋਂ ਲਿਆਉਣਾ ਪੁੱਛ ਕੇ।
ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਮੇਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਨੱਥ ਖਸਮ ਹੱਥ ਹੋ ਜਾਂਦੀ ਹੈ, ਫਿਰ ਲਗਾਮ ਗੁਰੂ ਦੇ ਕੋਲ ਹੁੰਦੀ ਹੈ। ਤੇ ਗੁਰੂ ਸਾਹਿਬਾਨ ਨੇ ਸਾਨੂੰ ਨਿਮਰਤਾ ਸਿਖਾਈ ਆ। ਥੋੜੀ ਜਿਹੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜਿਹੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ?
ਨਹੀਂ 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 ਨਹੀਂ, ਹੰਸਰਾਜ ਜੀ ਹੰਸ ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ, ਨਾ ਨਾ, ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਸਾਡੀ
ਸਾਨੂੰ ਜਵਾਬ ਦੇ ਦਿਓ ਬਸ,
ਮੈਂ ਉਹੀ ਗੱਲ ਕਰਦਾ,
ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਬਸ ਬਸ ਬਸ, ਜਵਾਬ ਦੇ ਦਿਓ।
ਉਹ ਜਦੋਂ
ਇੱਕੋ ਗੱਲ ਦਾ ਦੋ ਸ਼ਬਦਾਂ 'ਚ ਭਾਸ਼ਾ।
ਅਸੀਂ ਭਾਸ਼ਣ ਨਹੀਂ ਸੁਣਨਾ ਜੀ, ਅਸੀਂ ਭਾਸ਼ਣ ਨਹੀਂ ਸੁਣਨਾ।
ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਈ ਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਨਹੀਂ ਨਹੀਂ, ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਦੱਸੋ ਜੀ, ਦੱਸੋ।
ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ। ਜੇ ਆਪਾਂ, ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ?
ਅਸੀਂ ਕੀ ਕੀਤਾ ਸੀ?
ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ ਤੇ
ਹਾਂਜੀ ਜੀ
ਇੱਕ ਝੰਡੇ
ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਆਟਾ।
ਜੀ,
ਇਸ ਤੋਂ ਵੱਧ ਸਰਕਾਰ ਨੇ ਸਾਡੇ ਕੋਲ ਕੋਈ ਸਾਬਤ ਕੀਤਾ?
ਤੁਸੀਂ ਜੋ ਕਹਿੰਦੇ ਆ ਮੈਨੂੰ
ਜਵਾਬ ਦਿਓ
ਨਹੀਂ ਨਹੀਂ ਨਹੀਂ
100% ਯਕੀਨ ਹੈ, ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ।
ਫਿਰ, ਔਰ ਉਸ ਗੱਲ ਦਾ ਜਵਾਬ ਦਿਓ ਨਾ।
ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਅਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਬਖਸ਼ਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਆ ਨੂਣ ਹੀ ਲਾਈ ਜਾਂਦੇ ਹੋ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਸ਼ਾਂਤੀ ਵਾਲਾ ਮਿਲਣਾ
ਉਹ 13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀਆਂ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ,
ਹਾਂਜੀ
ਜਵਾਬ ਨਹੀਂ ਦੇ ਸਕਦੇ।
ਲੱਗਦਾ ਸੀ।
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, ਮੁਰਦਾਬਾਦ।
ਨਹੀਂ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ। ਇਸ ਗੱਲ ਦਾ ਜਵਾਬ ਇਹ ਆ,
ਸ਼ੁਭ ਕਰਨ ਤੇ ਗੋਲੀ ਕਿਉਂ ਮਾਰੀ, ਉਹ ਪੁੱਛ ਅਗਲਾ ਸਵਾਲ।
ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਆ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਬੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾਂ ਕਿਸੇ ਐਮਪੀ ਨੇ ਪੜਿਆ ਨਾ,
ਪੁਰਾਣੇ ਹੋ ਗਏ ਚੁਣ ਕੇ।
ਬੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਸਾਨੂੰ। ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ। ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਵੇ।
ਉਹ ਸਰ ਉਹਦੀ ਗੱਲ,
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ,
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ ਗਏ ਸੀ, ਉਹ 95 ਕਿਸਾਨ ਆ ਜੋ ਉੱਥੇ ਰਸਤੇ ਨਹੀਂ ਚਲੇ ਗਏ, ਉਹ ਸਾਡੇ ਤੇ ਚਲਾਏ ਗਏ।
ਬੰਬ ਕਿਉਂ ਚਲਾਏ?
ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ, ਉਹਨਾਂ ਨੇ ਮੈਨੂੰ 5 ਨਾਂ ਦਿੱਤੇ ਸਾਹਿਬ ਜੀ, 5 ਨਾਂ।
ਉਹ ਸਾਰਾ ਦੱਸੋ ਦੱਸੋ ਦੱਸੋ,
ਭਾਜੀ ਬਾਈ ਜੀ ਸੁਣ ਲਓ, 5 ਨਾਂ ਦਿੱਤੇ ਸੀ, 6ਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪੜਤੀ ਤਾਂ ਹੈਗੀ ਆ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ
ਕਿਹੜੇ ਦਿਨਾਂ ਦੀ?
20 20 ਦੀ।
ਜਿਹਨਾਂ ਦਿਨਾਂ ਦੀ
ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ
ਅਸੀਂ ਹੁਣ ਦੀ ਗੱਲ ਦਾ ਜਵਾਬ ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ
ਅਸੀਂ ਤਾਂ ਹੁਣ
ਕਰਦੇ ਜੀ,
ਜਵਾਬ।
ਦੀ ਕਰੀ ਜਾਂਦੇ ਆ ਜੀ, ਅਸੀਂ ਤਾਂ ਹੁਣ ਪੁੱਛ ਰਹੇ ਆ ਇਹਨਾਂ 2 ਮਹੀਨਿਆਂ ਦੀ।
ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ।
ਜਿਹੜਾ ਹੁਣ ਅੰਦੋਲਨ ਦਾ।
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਮੈਂ ਪਹਿਲਾਂ ਕੀਤਾ
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲੋ ਦੱਸੋ, ਚਲੋ ਦੱਸੋ
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ
ਨਹੀਂ, ਉਹਦੇ
ਦੱਸੋ।
ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ।
ਨਾਲ ਰਿਲੇਟਡ ਨਹੀਂ ਨਾ ਇਹ।
ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲੋਂ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦਿਓ,
ਲੋਕਾਂ ਨੇ ਪ੍ਰਧਾਨ ਮੰਤਰੀ ਬਣਾਇਆ ਜੀ, ਜੇ ਲੋਕਾਂ ਵਾਸਤੇ ਟਾਈਮ ਹੈ ਨਹੀਂ ਤਾਂ ਫਿਰ ਸੁਨਿਆਸ ਦੇ ਦੇਣ।
ਨਹੀਂ ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ,
ਚਲੋ ਚਲੋ ਦੱਸੋ ਤੁਸੀਂ ਗੱਲ।
ਨਹੀਂ ਜੀ ਨਹੀਂ, ਫਿਰ ਸੁਨਿਆਸ ਦੇ ਦੇਣ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ।
ਲੋਕਾਂ ਤੋਂ ਵੱਡਾ ਕੋਈ ਪ੍ਰਧਾਨ ਮੰਤਰੀ ਹੋ ਸਕਦਾ?
ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ ਉਹ ਗੱਲ ਵੱਖਰੀ ਆ ਵੀ ਜਾਨ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਤੇ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾ ਜਵਾਬ ਸੋਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੀ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ,
ਦੱਸੋ
ਜਾ ਸਕਦੇ ਕਿ ਨਹੀਂ ਜਾ ਸਕਦੇ?
ਬਕਾਇਦਾ ਜਾ ਸਕਦੇ
ਤੇ
ਤੇ ਫਿਰ
ਆ, ਜਾ
ਤਾਂ
ਰੋਕਿਆ ਕਿਉਂ?
ਰੋਕਿਆ
ਸਕਦੇ ਆ।
ਫਿਰ ਰੋਕਣ ਵਾਲੇ ਕੌਣ ਸੀ?
ਕਿਉਂ?
ਫਿਰ
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਹੈ ਜਾਂ ਗੱਲਬਾਤ ਸ਼ਖਸ ਤੁਹਾਡੇ ਤੋਂ ਹੋ ਗਈ ਹੈ ਜਾਂ ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੇ।
ਗਲਤ ਫਹਿਮੀ ਹੋ ਗਈ ਤਾਂ ਦੂਰ ਕਰੀਏ, ਕਚਰਾ ਦੂਰ। ਮੈਂ ਕਹਿੰਦਾ ਸਾਡੇ ਅੱਗੇ ਟੇਬਲ ਆਏ ਨੇ।
ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ।
ਨਹੀਂ ਆ ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਸ਼ੁਭ ਕਰਨ
ਹਾਂ, ਗ੍ਰਹਿ ਮੰਤਰਾਲੇ ਦਾ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ
ਉਹਨੇ ਕਿਸੇ ਦੀ ਲਈ
ਨਹੀਂ ਨਹੀਂ ਜੀ, ਤੁਸੀਂ
ਗਵਰਨਮੈਂਟ ਨੂੰ ਹੱਕ ਹੈ, ਠੀਕ
ਨਹੀਂ ਜਾਣਾ ਅਜੇ
ਨਹੀਂ ਨਹੀਂ
ਹੈ?
ਤੱਕ।
ਨਹੀਂ ਸਰ, ਤੁਸੀਂ ਇਹ ਦੱਸੋ ਵੀ ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ?
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਉਹ ਐਕਸ਼ਨ ਹੀ ਗੈਰ ਇਨਸਾਨੀ
ਮੈਨੂੰ ਇਹ
ਤੁਸੀਂ ਉਹਨਾਂ ਦਾ ਨਾਂ
ਹੈ।
ਦੱਸੋ ਮਨੋਹਰ ਲਾਲ।
ਕਿਉਂ ਨਹੀਂ ਲੈਂਦੇ?
ਅੱਛਾ ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ
ਮਤਲਬ ਸਰ
ਤੇ ਆਇਆ ਤਾਂ ਸਰਕਾਰ ਦਾ ਨੁਮਾਇੰਦਾ ਬਣ ਕੇ ਗਿਆ ਆਪਦਾ ਆਇਆ?
ਹਮੇਸ਼ਾ ਨੀਤ ਸਾਫ਼ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਤੁਸੀਂ ਐ ਕਰੋ, ਮੇਰੀ ਗੱਲ ਸੁਣੋ,
ਪੁੱਛੋਗੇ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਕਿ ਕਿਹਦਾ ਆਇਆ?
ਤੁਸੀਂ ਸਰਕਾਰ ਦੇ ਨੁਮਾਇੰਦੇ ਬਣਨਾ।
ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਤੁਸੀਂ ਆਜ਼ਾਦ
ਹਾਂਜੀ,
ਸਰਕਾਰ ਨਹੀਂ ਆਇਆ ਕਿ ਆਪਦੀ ਆਪ ਆਇਆ ਤੂੰ?
ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ।
ਓਕੇ
ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਸਵਾਲ ਤੂੰ ਹੀ ਦੱਸੇਂਗਾ ਹੁਣ ਸਾਨੂੰ, ਹੁਣ ਤੇ ਜਾਂ ਉਹਨਾਂ ਨੂੰ ਮਿਲਾ ਦੇ।
ਅੱਛਾ, ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ।
ਕਾਤਲ ਹੈ ਸਾਡੀ, ਸਾਡੇ ਮੁਰਦਾਬਾਦ, ਮੁਰਦਾਬਾਦ।
ਗੋਲੀਆਂ ਮਾਰੀਆਂ ਗਏ।
ਜੇ ਉਹ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ
ਤੁਸੀਂ ਦੱਸੋ ਮਾੜਾ ਕੀਤਾ? ਮਾੜਾ
ਚੰਗਾ ਕੀ ਕਰਿਆ?
ਖੋਲਿਆ ਕਰਤਾਰਪੁਰ ਵਾਲਾ,
ਚੰਗਾ ਕਿਹੜਾ ਕਰਿਆ?
ਉਹ ਫਰਜ਼ ਨਹੀਂ ਸੀ ਚੰਗਾ ਚੰਗਾ ਕਰਨਾ ਫਰਜ਼ ਨਹੀਂ।
ਕਰਤਾਰਪੁਰ ਵਾਲਾ ਲਾਂਘਾ ਖੋਲਿਆ,
ਕਿਹੜਾ ਚੰਗਾ ਕਰਿਆ?
ਮੇਰੀ ਗੱਲ ਸੁਣੋ,
ਟੈਨਸ਼ਨ ਹੋ ਗਈ, ਉਹਦੀ ਇਨਕੁਆਇਰੀ ਹੋ ਰਹੀ ਹੈ, ਕੀ ਪਤਾ ਇਨਕੁਆਇਰੀ ਤਾਂ ਹੋ ਰਹੀ ਹੈ।
ਉਹ ਚੰਗਾ ਕਿਹੜਾ ਕਰਿਆ? ਉਹ ਵੀ ਸਾਡੇ ਨਾਲ ਵਿਸ਼ਵ ਵਪਾਰ ਕਰਨ ਦੀ ਖਾਤਰ ਕਰਿਆ। ਉਹਦੇ ਵੀ ਰੱਖਣਾ, ਉਹ ਵਿਸ਼ਵ ਵਪਾਰ ਵਾਸਤੇ ਕਰਿਆ, ਆਪਦੇ ਗੁੰਡੇ ਪਾਲਣ ਵਾਸਤੇ ਕਰਿਆ।
ਅਸੀਂ ਸਵਾਲ ਕਰ ਰਹੇ ਹਾਂ, ਬਾਰ ਬਾਰ ਇਸ਼ਾਰੇ ਨਾਲ
ਨਹੀਂ, ਮੈਂ ਨਹੀਂ ਡਰਦਾ ਕਿਤੇ, ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਤੁਸੀਂ ਬਸ ਬਾ ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੁਕਦਾ ਨਹੀਂ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ, ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਮੈਂ ਕਿਹਾ ਮੈਨੂੰ ਕੁਛ ਨਹੀਂ ਹੋ ਜਾਏ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ ਆਰਡਰ ਕਾ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵਾਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਸ ਵੇਲੇ ਕਿਉਂ ਨਹੀਂ
ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਕੀ
ਹੁਣ ਦੱਸੋ
ਕਰਦਾ?
ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ,
ਆਰਡਰ ਖੱਟਰ ਨੇ, ਜੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ, ਆਰਡਰ ਕੌਣ ਦਿੰਦਾ?
ਕੀ ਪਤਾ।
ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜੀਟ ਚ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ,
ਤੁਸੀਂ ਉਹਨਾਂ ਦਾ ਨਾਂ ਲਓ ਜਿਹੜੇ ਕਸੂਰਵਾਰ ਨੇ।
ਹੋ ਗਿਆ, ਕਿਹਨੇ ਆਰਡਰ ਦਿੱਤਾ, ਜਦੋਂ ਇਹ ਕਲੀਅਰ ਹੋ ਗਿਆ।
ਮੈਨੂੰ ਇਹ ਦੱਸੋ। ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਆਰਡਰ ਕਰਦੀ ਹੁੰਦੀ
ਤੁਸੀਂ ਮੋਦੀ ਦੇ ਫੈਨ ਤੇ ਹੋਰ ਗੱਲ ਕੁਛ ਨਹੀਂ।
ਉਹ ਤੂੰ ਤਾਂ ਹੈ ਨੂੰ ਰਹਿ, ਤੂੰ ਸਾਡਾ ਕੋ ਸਾਨੂੰ ਤੱਕੀ ਜਾਣਾ।
ਆ ਕਿ ਕੋਈ ਹੋਰ ਕਰਦਾ? ਹੁਣ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਮ ਦੇ ਆ?
ਉਹ ਅਸੀਂ ਉਹਨੂੰ ਪੱਟਣ ਦਾ ਨਹੀਂ ਲੱਗਿਆ ਹੁੰਦਾ, ਤੂੰ ਤਾਂ ਮੜਾ ਜਿਹਾ ਹੈ ਨੂੰ ਰਹਿ।
ਤੁਸੀਂ ਸਵਾਲ ਦਾ ਜਵਾਬ ਦਿਓ।
ਬਾਬੇ ਨੂੰ ਕਰ ਲੈਂਦੇ ਗੱਲ
ਆਫੀਸਰ ਜੀ, ਆਪਣੀ ਵੀ ਕੁਛ ਚਾਹੀਦੀ ਹੈ। ਹੁਣ ਦੇਖੋ, ਬਾਹਰ ਹਿਫਾਜ਼ਤ ਮੈਨੂੰ ਲੈ ਕੇ ਆਇਆ, ਇਹਨਾਂ ਦੀ ਡਿਊਟੀ ਹੈ ਬਾਹਰ ਹਿਫਾਜ਼ਤ ਲੈ ਕੇ ਜਾਣਾ।
ਉਹ ਨਹੀਂ ਨਹੀਂ ਜੀ, ਤੁਸੀਂ ਗੱਲ ਦਾ ਗੱਲ ਕਿਉਂ ਨਹੀਂ ਸਮਝਦੇ?
ਮੈਂ ਕਿਸਾਨ ਨੂੰ ਬਣਾਓ ਸਾਡਾ ਮੈਂ ਇੱਕ ਮਿੰਟ,
ਤੁਸੀਂ ਇਹ ਦੱਸੋ ਸਾਡਾ ਮੈਚ ਕਿੱਥੇ?
ਹੋ ਸਕਦਾ ਆਪਣੇ ਲੈਵਲ ਤੇ ਕੋਈ ਕੁਤਾਹੀ ਹੋਈ ਹੋਵੇ।
ਮੈਂ ਗੱਲ ਕਰਦਾ।
ਪੇਂਡੂ ਕੰਸਟੀਚੁਐਂਸੀ ਹੈ ਜਿੱਥੋਂ ਇਸ ਵਾਰੀ ਲੜ ਰਹੇ ਹੋ, ਪਹਿਲਾਂ ਦਿੱਲੀ
ਵਾਹ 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 ਵਾਹ, ਆਪਾਂ ਵੀ ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ।
ਕਿਹੋ ਜਿਹਾ ਮਾਹੌਲ ਲੱਗਦਾ ਹੈਗਾ, ਕਿਉਂਕਿ ਹੁਣ ਬਾਬਾ ਵਿੱਚ ਚੁੱਕੇ ਹੋ, ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ। ਡੇ ਬਾਈ ਡੇ ਲੋਕਾਂ ਨੂੰ ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ। ਮੈਨੂੰ ਖੈਰ ਪਤਾ ਸੀ, ਪਹਿਲਾਂ ਗਾ ਗੂ ਕੇ ਚੱਲ ਜਾਂਦਾ ਸੀ, ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ ਹੈ।
ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ, ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹੇ ਆ, ਪਕੜ ਵੱਧ ਰਹੀ ਹੈ।
ਕਿਸਾਨ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ
ਲਗਾਤਾਰ ਵਿਰੋਧ ਹੋ ਰਿਹਾ, ਕਿਸਾਨ ਕਰ ਰਹੇ ਆ, ਕੀ ਕਾਰਨ ਕੀ ਹੈ?
ਤੁਸੀਂ ਦੇਖ ਲਓ ਵਿਰੋਧ ਦੇ ਵਿੱਚ ਮੈਂ ਕਿਸ ਤਰ੍ਹਾਂ, ਮੇਰਾ ਬਿਹੇਵੀਅਰ ਦੇਖੋ, ਬਸ ਇਹ ਗੱਲ ਕਰਿਆ ਕਰੋ, ਇਹ ਗੱਲ ਕਰਿਆ ਕਰੋ। ਆਹ ਤੀਜੀ ਵਾਰੀ ਮੈਂ ਜਾ ਆਇਆ, ਮੈਨੂੰ ਜੇ ਭਰਾਵਾਂ ਨਾਲ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ। ਮੈਨੂੰ ਸਾਰਾ ਜਹਾਨ ਰੋਕਦਾ ਕਿ ਕੁਛ ਹੋ ਸਕਦਾ ਕੁਛ, ਮੈਂ ਕਿਹਾ ਨੋ, ਮੇਰੇ ਭਾਈ ਆ, ਉਹ ਕ੍ਰਿਮੀਨਲ ਨਹੀਂਗੇ, ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ, ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ। ਇੱਕੋ ਹੀ ਲਫ਼ਜ਼ ਮੇਰਾ ਹੁੰਦਾ, ਗੈਰਤਮੰਦ। ਗੈਰਤਮੰਦ ਕੌਣ ਹੁੰਦਾ? ਅਣਖ ਵਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ। ਪਰ ਉਹਨਾਂ ਨੂੰ ਮੈਂ ਇੱਕੋ ਹੀ ਮਿੰਨਤ ਪਾਊਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ, ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਤੇ ਮੈਨੂੰ ਇਜਾਜ਼ਤ ਦੇ ਦੇਣ, ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ। ਇਹ ਤੁਸੀਂ ਮੀਡੀਆ ਵਾਲਿਓ, ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ, ਮੈਂ ਮੇਰੀ ਤਾਂ ਨਹੀਂ ਮੰਨੀ।
ਕਰਮਜੀਤ ਅਨਮੋਲ ਨੇ ਮੁਕਾਬਲੇ 'ਚ ਕਹਿੰਦੇ ਇੱਕ ਦਿਨ ਚਾਹ ਪੀਣੀ ਆ ਹੰਸਰਾਜ ਹੰਸ ਹੋਰਾਂ ਨਾਲ ਬੈਠ ਕੇ।
ਹਾਂਜੀ ਹਾਂ, ਮੈਂ ਇੰਤਜ਼ਾਰ ਕਰ ਰਿਹਾ, ਉਹ ਵੀ ਬਿਜੀ ਹੋਣੇ ਜਿੱਦਾਂ ਮੈਂ ਹੁਣ ਤੁਰਿਆ ਫਿਰਦਾ। ਅਸੀਂ ਕਿਤੇ ਇਕੱਠੇ ਹੋ ਗਏ, ਅਸੀਂ ਪਹਿਲਾਂ ਵੀ ਚਾਹਾਂ ਪੀਂਦੇ ਰਹੇ, ਮਿਲਦੇ ਰਹੇ, ਛੋਟਾ ਵੀਰ ਹੈ, ਹੁਣ ਵੀ ਚਾਹ ਪੀਵਾਂਗੇ। ਅਸੀਂ ਇੱਦਾਂ ਦੀ ਸਿਆਸਤ ਨਹੀਂ ਕਰਨੀ ਕਿ ਐਵੇਂ ਨਫ਼ਰਤ ਭਰੀ ਜੀ। ਪਿਆਰ ਨਾਲ ਉਹ ਕੀ ਕਰ ਸਕਦੇ ਉਹ ਦੱਸਣਗੇ, ਮੈਂ ਕੀ ਕਰ ਸਕਦਾ ਮੈਂ ਦੱਸਾਂਗਾ, ਜਿਹੜਾ ਕੋਈ ਪਹਿਲਾ ਐਮਪੀ ਤੁਸੀਂ ਚੁਣਿਆ ਉਹ ਦੱਸੇਗਾ, ਫਿਰ ਲੋਕੀ ਦੱਸਣਗੇ।
ਕਿਤੇ ਜੇ ਚੁਣਿਆ ਜਾਂਦਾ ਹੈਗਾ, ਜਿਵੇਂ ਤੁਸੀਂ ਬਾਹਰ ਵੀ ਗੱਲ ਕੀਤੀ, ਤਾਂ ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਵੀ ਜੇ ਚੁਣੇ ਜਾਂਦੇ ਨੇ ਹੰਸਰਾਜ ਹੰਸ ਤੋਂ?
ਜੇ ਦੇਖੋ, ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਂਦਾ ਜਿੱਥੇ ਬੁਲਾਉਂਦੇ ਆ। ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆ ਜਾਂਦਾ, ਪੰਜ ਕੁ ਬੰਦੇ ਤੁਸੀਂ ਆ ਜਾਓ, ਗਨਮੈਨ ਨਹੀਂ ਹੋਣਗੇ ਮੇਰੇ ਨਾਲ, ਇਹ ਕਿਹਾ ਸੀ ਮੈਂ। ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨ, ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ। ਪਹਿਲੀ ਵਾਰੀ ਐਮਪੀ ਦਿੱਲੀਓਂ ਬਣਿਆ ਸੀ, ਪੰਜਾਬ ਤੋਂ ਇੱਕ ਵਾਰੀ ਯਕੀਨ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ। ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ, ਨਾ ਮੈਨੂੰ ਪਤਾ ਸੀ, ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ। ਹੁਣ ਮੈਂ ਗੱਲ ਨੂੰ ਸਮਝ ਗਿਆ। ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਆਸ਼ੀਰਵਾਦ ਦੇਣ, ਤੇ ਜੇ ਫੇਰ ਮੈਂ ਕੰਮ ਨਾ ਕਰਾਂ, ਫੇਰ ਮੈਂ ਗੁਨਾਹਗਾਰ ਵੀ ਹਾਂ, ਸਜ਼ਾ ਦਾ ਹੱਕਦਾਰ ਹਾਂ। ਜਦ ਮੇਰੀ ਪਰਫਾਰਮੈਂਸ ਹੀ ਨਹੀਂ ਦੇਖੀ ਤਾਂ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਇਹਨੇ ਕਰਨਾ ਕਿ ਨਹੀਂ ਕਰਨਾ, ਖਰੇ ਇਹਨੇ ਕਰਨਾ।
ਲਾਸਟ ਗੱਲ, ਕਿਤੇ ਯੁਵਰਾਜ ਹੋਰੀ ਜਾਂ ਫੈਮਿਲੀ ਵੀ ਕਹਿੰਦੀ ਆ ਕਿ ਔਖੀ ਕੰਸਟੀਟਿਊਂਸੀ ਆ, ਸਿੱਧਾ ਜਾ ਕੇ ਵਿੱਚ ਵੜ ਜਾਂਦੇ ਹੋ ਕਿਸਾਨਾਂ ਤੇ ਜਾਂ ਕੁਛ।
ਉਹ ਬੱਚੇ ਮੇਰੇ ਬਹੁਤ ਘਬਰਾ ਜਾਂਦੇ, ਮੇਰੇ ਦੋਸਤ ਵੀ, ਵੈਲ ਵਿਸ਼ਰ ਵੀ, ਮੇਰੇ ਨਾਲ ਦੇ ਵੀ, ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ 'ਚ ਜਾਨ ਆ, ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ, ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ, ਉਹ ਤਾਂ ਮੈਨੂੰ ਪਲਕਾਂ ਵਿਛਾ ਦੇਣਗੇ ਜਦੋਂ ਗੁੱਸਾ ਉਤਰ ਗਿਆ। ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ। ਆ ਜਿਹੜੀਆਂ ਡਾਂਗਾਂ ਫੜੀਆਂ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਬਥੇਰੀਆਂ ਡਾਂਗਾਂ, ਹੁਣ ਤੂੰ ਗਨਮੈਨ ਨਾ ਰੱਖਿਆ ਕਰ, ਅਸੀਂ ਤੇਰੇ ਨਾਲ ਜਾਂਦੇ। ਮੈਨੂੰ ਪਤਾ ਨਾ, ਯਕੀਨ ਹੈ। ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ, ਉਹ ਪਿਆਰ ਨਹੀਂ ਕਰ ਰਿਹਾ ਮੈਂ ਬਹੁਤ। ਉਹ ਕਹਿੰਦੇ ਮਿਕਦਾਰ ਵਧਾ ਦਿਓ ਹੋਰ ਪਿਆਰ ਦੀ।
ਕੁਆਂਟੀਟੀ ਵਧਾ ਦੇਵਾਂ, ਆਖਿਰ ਉਹ ਪਿਆਰ ਕਰਨਗੇ। ਠੀਕ ਹੈ, ਮੈਂ ਗਿਵ ਅਪ ਨਹੀਂ ਕਰਦਾ। ਮੈਂ ਕਹਿੰਦਾ ਨਹੀਂ, ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ। ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ, ਦਲੀਲ ਤਾਂ ਹੈ।
ਓਕੇ, ਧੰਨਵਾਦ।
Thank you.